Audio Jungle. Audio Jungle.
ਬੀੜਾ ਚੱਕਿਆ ਹੋਇਆ। ਜਦੋਂ ਖੇਡਾਂ ਵਤਨ ਪੰਜਾਬ ਦੀਆਂ ਸਟਾਰਟ ਕੀਤੀਆਂ ਜਲੰਧਰ ਵਿਖੇ, ਉਸੇ ਦਿਨ ਤੋਂ ਹੀ ਸਪੋਰਟਸ ਜਿਹੜੀ ਆ ਅੱਜ ਪੰਜਾਬ ਦੀ ਦਿਨ ਪਰ ਦਿਨ ਅੱਗੇ ਜਾ ਰਹੀ ਆ, ਕਿਉਂਕਿ ਪੰਜਾਬ ਦੇ ਪਿਛਲੇ 15 ਸਾਲਾਂ 'ਚ ਨੌਜਵਾਨੀ ਦਾ ਜੋ ਨੁਕਸਾਨ ਹੋਇਆ ਵਾ, ਜੋ ਸਾਡੇ ਬੱਚੇ ਗਲਤ ਕੁਰਾਹਿਆਂ ਤੇ ਚੱਲੇ ਸੀਗੇ, ਅੱਜ ਉਹਨਾਂ ਨੂੰ ਸਹੀ ਰਸਤੇ ਤੇ ਲਿਆ ਕੇ ਤੇ ਪੰਜਾਬ ਦੇ ਅੰਦਰ ਸਪੋਰਟਸ ਦਾ ਇੱਕ ਮਾਹੌਲ ਬਣਾਉਣਾ, ਇਹ ਸਰਦਾਰ ਭਗਵੰਤ ਸਿੰਘ ਮਾਨ ਦਾ ਪਹਿਲੇ ਦਿਨ ਤੋਂ ਲੋਕਾਂ ਨਾਲ ਵਾਅਦਾ ਵਾ, ਕਿਉਂਕਿ ਪੰਜਾਬ ਦੇ ਅੰਦਰ ਬੜੇ ਬੜੇ ਤਕੜੇ ਯੋਧੇ ਪੈਦਾ ਹੋਏ ਆ, ਜਿਨ੍ਹਾਂ ਨੇ ਪੂਰੇ ਦੁਨੀਆ 'ਚ, ਵਿਸ਼ਵ ਦੇ ਵਿੱਚ ਆਪਣਾ ਨਾਮ ਕਮਾਇਆ। ਮਿਲਖਾ ਸਿੰਘ ਲਾ ਲਓ, ਕਿੰਨੇ ਕਿੰਨੇ ਬੰਦੇ ਆਪਣੇ ਜਿਹੜੇ ਹੋਏ ਆ, ਉਹ ਪੰਜਾਬ ਨੂੰ ਛੱਡ ਕੇ ਇੰਡੀਆ 'ਚ ਲਾ ਲਓ ਤੁਸੀਂ, ਕਿਤੇ ਵੀ ਲਾ ਲਓ, ਪੰਜਾਬੀ ਜਿੱਥੇ ਵੀ ਜਾਂਦਾ ਆਪਣਾ ਨਾਮ ਕਮਾਉਂਦਾ। ਇਸ ਕਰਕੇ ਪੰਜਾਬ ਦੀ ਧਰਤੀ ਤੋਂ ਹੀ ਅਸਲੀ ਬੀਜ ਤਾਂ ਜਿਹੜਾ ਸਟਾਰਟ ਹੁੰਦਾ, ਉਹ ਪੰਜਾਬ ਦੀ ਧਰਤੀ ਤੋਂ ਹੁੰਦਾ। ਇਸ ਕਰਕੇ ਪੰਜਾਬ ਦੇ ਬੱਚੇ ਆ ਜਿਹੜੇ, ਉਹ ਜਦੋਂ ਸਪੋਰਟਸ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਦੋਂ ਹੀ ਸਪੋਰਟਸ ਜਿਹੜੀ ਆ ਪੂਰੇ ਵਿਸ਼ਵ ਦੇ ਵਿੱਚ ਨਾਮ ਆਉਂਦਾ ਹਿੰਦੁਸਤਾਨ ਦਾ। ਦੇਖੋ, ਪੰਜਾਬ ਸਰਕਾਰ ਅਗਰ ਜਾਗਰਤੀ ਲਿਆਉਂਦੀ ਹੈ ਤਾਂ ਹੀ ਬੱਚੇ ਲੱਗਦੇ ਆ ਨਾ। ਸਰਕਾਰ ਤਾਂ ਜਿੰਨਾ ਸਰਕਾਰ ਦਾ ਉਪਰਾਲਾ ਬਣਦਾ, ਓਨਾ ਸਰਕਾਰ ਕਰੀ ਜਾਂਦੀ ਆ, ਪਰ ਜਿੰਨਾ ਲੋਕਾਂ 'ਚ ਅੱਜ ਦੇ ਦਿਨ ਉਤਸ਼ਾਹ ਆ, ਜੇ ਪਿਛਲੇ ਸਮੇਂ ਨੂੰ ਦੇਖੀਏ, ਉਦੋਂ ਤਾਂ ਲੋਕ ਖੇਡਣਾ ਹੀ ਛੱਡ ਗਏ ਸੀਗੇ, ਕਿਉਂਕਿ ਲੋਕਾਂ ਨੇ, ਇਹਨਾਂ ਰਾਜਨੀਤੀ ਬੰਦਿਆਂ ਨੇ ਉਹਨਾਂ ਦੀ ਸਾਰ ਨਹੀਂ ਲਈ ਸੀ। ਅੱਜ ਜਿਹੜੇ ਵੀ ਸਪੋਰਟਸ ਲਈ ਜਿੱਥੇ ਵੀ ਕੋਈ ਹੈਲਪ ਦੀ ਲੋੜ ਆ, ਉੱਥੇ ਮੁੱਖ ਮੰਤਰੀ ਸਾਹਿਬ ਹਾਜ਼ਰ ਆ। ਇਸ ਕਰਕੇ ਪੰਜਾਬ ਦੇ ਅੰਦਰ ਖੇਡਾਂ ਹੀ ਇੱਕ ਐਸੀ ਚੀਜ਼ ਆ ਜਿਹੜੀਆਂ ਬੰਦੇ ਨੂੰ ਤੰਦਰੁਸਤ ਤੇ ਆਪਣੇ ਦੇਸ਼ ਨੂੰ ਅੱਗੇ ਵਧਾਉਂਦੀ ਆ।
ਜੀ, ਅੱਜ ਜਿਹੜਾ ਇੰਡੋਰ ਸਟੇਡੀਅਮ ਦੇ ਵਿੱਚ ਮਿਸਟਰ ਇੰਡੀਆ 15ਵਾਂ ਕਰਵਾਇਆ ਜਾ ਰਿਹਾ, ਇਹਨਾਂ ਵੱਲੋਂ ਕੀ ਕਹਿਣਾ ਚਾਹੁੰਦੇ?
ਸਰ, ਜਿਹੜਾ ਸਾਡਾ 15ਵਾਂ ਮਿਸਟਰ ਇੰਡੀਆ ਅਸੀਂ ਕਰਾ ਰਹੇ ਹਾਂ, ਉਹਦੇ ਵਿੱਚ ਅਸੀਂ ਸਭ ਤੋਂ ਪਹਿਲੇ ਤੇ ਧੰਨਵਾਦ ਕਰਦੇ ਹਾਂ ਜਿੰਨਾ ਵੀ ਪੂਰੇ ਹਿੰਦੁਸਤਾਨ ਤੋਂ ਪਲੇਅਰ ਆਇਆ ਔਰ ਪੂਰੇ ਸਾਡੇ ਆਫੀਸ਼ੀਅਲਾਂ ਦਾ, ਕਿਉਂਕਿ ਜਿਨ੍ਹਾਂ ਕਰਕੇ ਅਸੀਂ ਇਹਨੂੰ ਬਹੁਤ ਵਧੀਆ ਕਰ ਸਕੇ ਹਾਂ। ਔਰ ਸਪੈਸ਼ਲੀ thanks ਸਾਡਾ ਸਪਾਂਸਰਾਂ ਦਾ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ, ਜਿਹਦੇ ਵਿੱਚ SZ ਸੈਨਾ ਹੋ ਗਏ, ਸਾਡੇ ਜਤਿੰਦਰ ਜੀ ਹੋ ਗਏ, ਸਵਾਮੀ ਰਮੇਸ਼ ਜੀ ਹੋ ਗਏ ਔਰ ਸਾਰੇ ਸਪਾਂਸਰ, ਜਿਹਦਾ ਕਰਕੇ ਅਸੀਂ ਇਸ ਕੰਪੀਟੀਸ਼ਨ ਨੂੰ ਹੋਰ ਵਧੀਆ ਕਰ ਸਕੇ ਹਾਂ। ਤੇ ਅਸੀਂ ਉਮੀਦ ਕਰਦੇ ਹਾਂ ਜਦ ਵੀ ਕਦੀ ਕੰਪੀਟੀਸ਼ਨ ਹੋਰ ਕਰਾਵਾਂਗੇ, ਸਾਡੇ ਜਿਹੜੇ ਸਪਾਂਸਰ ਹੈ ਡਬਲ ਕਰਕੇ ਸਾਨੂੰ ਦੇਣਗੇ, ਸਾਨੂੰ ਉਮੀਦ ਹੈ। ਸਾਡੇ ਕੋਲ ਹੀ ਖੜੇ ਆ ਦੋ ਸਪਾਂਸਰ, ਇਹਨਾਂ ਤੋਂ ਬਹੁਤ ਜ਼ਿਆਦਾ ਉਮੀਦ ਹੈ ਜਤਿੰਦਰ ਜੀ ਤੋਂ। ਬਾਕੀ ਹੁਣ ਦੱਸਣਗੇ ਕਿ ਅਸੀਂ ਬੱਚਿਆਂ ਵਾਸਤੇ ਹੋਰ ਕੀ ਕਰ ਸਕਦੇ ਹਾਂ। ਬੋਲੋ।
ਸਰ, ਜਿਹੜਾ 15ਵਾਂ ਮਿਸਟਰ ਇੰਡੀਆ ਖੇਲਿਆ ਜਾ ਰਿਹਾ ਅੱਜ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ, ਕਿਹੜੀ ਜਗ੍ਹਾ ਤੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਤਿੰਦਰ ਸਿੰਘ ਹੰਗੂੜਾ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਅੱਜ 15ਵਾਂ ਮਿਸਟਰ ਇੰਡੀਆ ਜਿਹੜਾ ਸੀਨੀਅਰ ਬਾਡੀ ਬਿਲਡਿੰਗ ਕੰਪੀਟੀਸ਼ਨ ਲੁਧਿਆਣਾ 'ਚ ਹੋਣ ਜਾ ਰਿਹਾ ਇੰਡੋਰ ਸਟੇਡੀਅਮ 'ਚ, ਉਹਦਾ ਪਾਰਟ ਬਣਿਆ ਵਾਂ। ਇਹ ਬਹੁਤ ਵਧੀਆ ਸਰ ਬਾਡੀ ਬਿਲਡਿੰਗ ਦਾ ਉਪਰਾਲਾ ਵਾ ਜੀ, ਪੰਜਾਬ ਦੀ ਬਾਡੀ ਬਿਲਡਿੰਗ ਟੀਮ ਤੇ IBBF ਦੀ ਟੀਮ ਨੇ ਰਲ ਕੇ ਕਰਵਾਇਆ ਵਾ। ਤੇ ਇਹਦੇ ਵਿੱਚ ਦੇਖੋ ਤੁਸੀਂ ਕਿੰਨੇ ਸੋਹਣੇ ਪਲੇਅਰ ਦੇਖਣ ਨੂੰ ਮਿਲੇ ਆ, ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਇੰਨਾ ਸੋਹਣਾ ਸਰੀਰ ਕਮਾਇਆ ਵਾ। ਇਹ ਭਗਵੰਤ ਮਾਨ ਜੀ ਦਾ ਜੋ ਟੀਚਾ ਹੈ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣ ਦਾ, ਸਿਹਤਮੰਦ ਪੰਜਾਬ ਬਣਾਉਣ ਦਾ, ਉਹਦੇ ਲਈ ਬਹੁਤ ਵੱਡਾ ਇਹ ਉਪਰਾਲਾ ਕੀਤਾ ਗਿਆ ਵਾ। ਮੈਂ ਸਭ ਨੂੰ ਵਧਾਈ ਦਾ ਪਾਤਰ ਦਿੰਦਾ ਤੇ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਮੌਕੇ ਦੇ ਉੱਤੇ ਮੈਨੂੰ ਇਹ ਐਸੋਸੀਏਸ਼ਨ ਦਾ ਪਾਰਟ ਬਣਾਉਣ ਲਈ, ਮਤਲਬ ਇਹ ਕੰਪੀਟੀਸ਼ਨ ਦਾ ਇੱਕ ਪਾਰਟ ਬਣਾਉਣ ਦੇ ਲਈ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਕਿੰਨੀਆਂ ਟੀਮਾਂ ਦਾ ਕੰਪੀਟੀਸ਼ਨ ਹੈ ਸਰ?
ਸਰ, ਇਹ ਕੈਟਾਗਰੀਜ਼ ਨੇ, ਇਹਦੇ 'ਚ 55 ਕਿਲੋ ਤੋਂ ਲੈ ਕੇ ਟੌਪ ਜਿਹੜੀ ਹੈ ਕੈਟਾਗਰੀਜ਼ ਹੋਣਗੀਆਂ, ਉਦੋਂ ਤੱਕ ਤਕਰੀਬਨ 12 ਟੀਮਾਂ ਦੇ ਵਿੱਚ ਇਹ ਕੰਪੀਟੀਸ਼ਨ ਵੰਡਿਆ ਗਿਆ ਜੀ।
ਇਹਨਾਂ ਲਈ ਇਨਾਮ ਕੀ ਰੱਖੇ ਜੀ ਕਿੰਨੇ?
ਇਨਾਮ ਸਰ 1,75,000 ਰੁਪਏ ਪਰ ਕੈਟਾਗਰੀ ਦਾ ਇਨਾਮ ਆ ਜੀ। ਜੇ ਟੋਟਲ ਜਿਹੜਾ ਇਨਾਮ ਹੈਗਾ ਵਾ, ਉਹ 25,50,000 ਰੁਪਏ ਜੀ।
ਇਸ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਅੱਜ ਉਦਘਾਟਨ ਦੀ ਕਿਹਨਾਂ ਵੱਲੋਂ ਕਰਵਾਈ ਗਈ?
ਸਰ, ਇਹਦੇ ਵਿੱਚ ਮਾਣਯੋਗ ਸਾਡੇ MLA ਸਾਹਿਬ ਗੁਰਪ੍ਰੀਤ ਗੋਗੀ ਜੀ, ਕੁਲਵੰਤ ਸਿੰਘ ਸਿੱਧੂ ਜੀ, ਅਹਿਬਾਬ ਸਿੰਘ ਗਰੇਵਾਲ ਤੇ ਆਪਣੇ ਰਵਚਰਨ ਸਿੰਘ ਬਰਾੜ, ਜੋ ਪਹਿਲਾਂ ਇੱਥੇ JCB ਸੀਗੇ, ਉਹਨਾਂ ਨੇ ਮਿਲ ਕੇ ਕੀਤੀ ਹੈ ਜੀ।
ਕੀ ਮੈਸੇਜ ਆ ਯੂਥ ਨੂੰ? ਉਪਰਾਲਾ ਬਹੁਤ ਵਧੀਆ ਕਰ ਰਹੇ ਹੋ, ਨਸ਼ਿਆਂ ਤੋਂ ਰਹਿਤ ਰਹਿ ਕੇ ਗੇਮ ਦੇ ਵਿੱਚ ਆ ਕੇ ਆਪਣੀ ਸਿਹਤ ਨੂੰ ਤੇ ਆਪਣੇ ਆਪ ਨੂੰ ਫਿਟਨੈਸ ਤੇ ਰੱਖਣ ਦੇ ਵਿੱਚ।
ਸਰ, ਮੈਂ ਤਾਂ ਸਭ ਨੂੰ ਇਹੀ ਉਪਰਾਲਾ ਕਰਦਾ ਕਿ ਆਓ ਦੇਖੋ, ਇਹਨਾਂ ਮੁੰਡਿਆਂ ਦਾ ਸਰੀਰ ਦੇਖ ਕੇ ਤੁਹਾਨੂੰ ਇੱਕ ਸਮਝ ਆ ਜਾਊਗੀ ਕਿ ਮਿਹਨਤ ਤੇ ਨਸ਼ੇ ਦੇ ਵਿੱਚ ਫਰਕ ਕੀ ਹੁੰਦਾ ਵਾ। ਇਹਨਾਂ ਨੂੰ ਦੇਖ ਕੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਬੰਦਾ ਨਸ਼ਿਆਂ ਵੱਲ ਜਾਊਗਾ। ਇਹ ਇੱਕ ਪ੍ਰੇਰਨਾ ਨੇ ਜੋ ਕਿ ਸਮਾਜ ਲਈ ਇੱਕ ਚੰਗੀ ਸੇਧ ਦਿੰਦੇ ਆ ਤੇ ਇਹਦੇ ਲਈ ਮੈਂ ਸਾਰੇ ਇਹਨਾਂ ਦੀ ਬਾਡੀ ਬਿਲਡਿੰਗ ਫੈਡਰੇਸ਼ਨ ਦਾ ਧੰਨਵਾਦ ਕਰਦਾ ਕਿ ਇਹੋ ਜਿਹੇ ਅਨਮੋਲ ਹੀਰੇ ਜੋ ਇਹਨਾਂ ਨੇ ਲੱਭ ਕੇ ਇੱਥੇ ਲੈ ਕੇ ਆਉਂਦੇ ਆ, ਜਿਨ੍ਹਾਂ ਦੇਖ ਕੇ ਸਾਨੂੰ ਸਿੱਖਣ ਨੂੰ ਪ੍ਰੇਰਨਾ ਮਿਲਦੀ ਆ। ਉਹਨਾਂ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਨਵਨੀਤ ਸਰ ਜੀ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ 15ਵਾਂ ਮਿਸਟਰ ਇੰਡੀਆ?
ਅੱਜ 15ਵਾਂ ਮਿਸਟਰ ਇੰਡੀਆ ਜਿਹੜਾ ਕਿ ਇੰਡੋਰ ਸਟੇਡੀਅਮ ਪੱਖੋਵਾਲ ਰੋਡ ਲੁਧਿਆਣਾ ਦੇ ਵਿੱਚ ਹੋ ਰਿਹਾ, ਜਿਸ ਦੇ ਵਿੱਚ ਪੂਰੇ ਇੰਡੀਆ ਤੋਂ ਬਹੁਤ ਹੀ ਤਗੜੇ ਬਾਡੀ ਬਿਲਡਰ ਇੱਥੇ ਪਹੁੰਚੇ ਹੋਏ ਨੇ। ਸਵੇਰ ਦੀ ਇਹ ਚੈਂਪੀਅਨਸ਼ਿਪ ਚੱਲ ਰਹੀ ਹੈ, ਹਜੇ ਚੌਥਾ ਵੇਟ ਚੱਲ ਰਿਹਾ ਤੇ ਬਹੁਤ ਹੀ ਟਫ ਮੁਕਾਬਲਾ ਦੇਖਣ ਨੂੰ ਮਿਲ ਰਿਹਾ। ਇਹਦੇ ਵਿੱਚ ਸਾਰੇ ਬੋਰਡ ਪਾਰਟ ਲੈ ਰਹੇ ਆ, ਨੇਵੀ, ਰੇਲਵੇ, ਬਾਕੀ ਸਟੇਟਸ ਦੇ ਜਿੰਨੇ ਟੌਪ ਦੇ ਬਾਡੀ ਬਿਲਡਰ ਇੱਥੇ ਪਾਰਟੀਸਪੇਟ ਕਰ ਰਹੇ ਆ।
ਸਰ, ਕਿੰਨੇ ਵਜੇ ਸ਼ੁਰੂ ਹੋ ਗਈ ਸਵੇਰੇ, ਕਿੰਨੇ ਵਜੇ ਤੱਕ?
ਸਵੇਰੇ 12 ਵਜੇ ਚੈਂਪੀਅਨਸ਼ਿਪ ਸ਼ੁਰੂ ਹੋ ਗਈ ਸੀ। ਸਾਨੂੰ ਉਮੀਦ ਹੈ ਇਹ 6-7 ਵਜੇ ਤੱਕ ਖਤਮ ਹੋ ਜਾਊਗੀ। ਤੇ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਬਾਡੀ ਬਿਲਡਿੰਗ ਦੇ ਤਿੰਨ ਜਿਹੜੇ ਅਰਜੁਨਾ ਅਵਾਰਡੀ ਨੇ ਪ੍ਰੈਜ਼ੀਡੈਂਟ ਸਾਡੇ ਕੋਲ ਇੱਥੇ ਅੱਜ ਪਹੁੰਚੇ ਹੋਏ ਨੇ।
ਬੋਡੀ ਬਿਲਡਿੰਗ ਦੇ ਵਿੱਚੋਂ ਅੱਜ ਜਿੱਤ ਕੇ ਜਾਣਗੇ ਨੌਜਵਾਨ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਤੇ ਸਰਕਾਰ ਕੋਲੋਂ ਕੀ ਮੰਗ ਇਹਨਾਂ ਵਾਸਤੇ?
ਮੈਂ ਤਾਂ ਸਾਰਿਆਂ ਨੂੰ ਪਹਿਲਾਂ ਵਧਾਈ ਦਵਾਂਗਾ ਜਿਹੜੇ ਬਾਡੀ ਬਿਲਡਰ ਇੱਥੋਂ ਜਿੱਤ ਕੇ ਜਾਣਗੇ, ਤੇ ਉਹ ਮੈਂ ਦੂਜਿਆਂ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਇਹਨਾਂ ਨੂੰ ਦੇਖ ਕੇ ਉਸ ਕੁਝ ਸਿੱਖਣ ਤੇ ਇਹਨਾਂ ਦੇ ਨੂੰ ਫੋਲੋ ਕਰਨ। ਇਹਨਾਂ ਵਰਗੀ ਬਾਡੀ ਬਣਾਉਣਾ ਇੱਕ ਬਹੁਤ ਸੁਪਨਾ ਹੁੰਦਾ ਵਾ। ਇਹੋ ਜਿਹੇ ਬਾਡੀ ਬਿਲਡਰ ਇੱਥੇ ਪਹੁੰਚੇ ਆ ਜਿਨ੍ਹਾਂ ਨੂੰ ਮਿਲਣ ਵਾਸਤੇ ਲੋਕਾਂ ਨੂੰ ਬਹੁਤ ਬਹੁਤ ਵੇਟ ਕਰਨੀ ਪੈਂਦੀ ਹੈ।
ਸਮਾਜ ਦੇ ਵਿੱਚ ਨੌਜਵਾਨਾਂ ਲਈ ਪਹਿਲੇ ਤੁਹਾਡੇ ਵੱਲੋਂ ਕਾਫੀ ਉਪਰਾਲੇ ਕੀਤੇ ਜਾਂਦੇ ਜਿਮ ਇੰਡਸਟਰੀ ਨੂੰ ਲੈ ਕੇ, ਕੀ ਮੈਸੇਜ ਆ ਵੀ ਸਿਹਤ ਨੂੰ ਤੰਦਰੁਸਤ ਰੱਖਣ ਦੇ ਰਾਜ ਕੀ ਹੈ?
ਦੇਖੋ ਜੀ, ਸਰਕਾਰ ਬਹੁਤ ਸਾਲਾਂ ਤੋਂ ਆਪਣੇ ਪੰਜਾਬ ਦਾ ਨਾਮ ਪਤਾ ਵੀ ਆਪਾਂ ਨੂੰ ਬਦਨਾਮ ਹੋ ਰਿਹਾ ਹੈ। ਸਰਕਾਰਾਂ ਇਸ ਕੰਮ 'ਚ ਲੱਗੀਆਂ ਹੋਈਆਂ ਵੀ ਨਸ਼ੇ ਤੋਂ ਨੌਜਵਾਨਾਂ ਨੂੰ ਕਿਵੇਂ ਬਚਾਇਆ ਜਾ ਸਕੇ। ਸਾਡੀ ਐਸੋਸੀਏਸ਼ਨ ਵੀ ਪੈਰਲਲ ਇਹੀ ਕੰਮ ਕਰ ਰਹੀ ਹੈ, ਲੋਕਾਂ ਨੂੰ ਇਸ ਪਾਸੇ ਲਾ ਕੇ। ਜਿਹੜਾ ਬੰਦਾ ਇਸ ਪਾਸੇ ਲੱਗੂਗਾ, ਉਹ ਆਪਣੇ ਆਪ ਨਸ਼ਿਆਂ 'ਚੋਂ ਦੂਰ ਹੁੰਦਾ ਜਾਊਗਾ। ਤੇ ਸਾਡੇ ਕੋਲ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ, ਅਸੀਂ ਬਹੁਤ ਸਾਰੇ ਐਗਜ਼ਾਮਪਲਾਂ ਮੁੰਡਿਆਂ ਨੇ ਸੈੱਟ ਕੀਤੀਆਂ ਨੇ, ਜਿਹੜੇ ਨਸ਼ੇ ਕਰਦੇ ਸੀ ਉਹ ਅੱਜ ਜਿਮ ਦੇ ਵਿੱਚ ਜਾ ਕੇ ਆਪਣੀ ਸਿਹਤ ਬਣਾ ਰਹੇ ਨੇ।
ਅੱਜ ਦਾ ਪ੍ਰੋਗਰਾਮ ਜਿਹੜਾ ਉਦਘਾਟਨ ਕਿਹਨਾਂ ਵੱਲੋਂ ਕੀਤਾ ਗਿਆ, ਸ਼ੁਰੂ ਕਰਵਾਇਆ ਗਿਆ?
ਅੱਜ ਦਾ ਪ੍ਰੋਗਰਾਮ ਦਾ ਉਦਘਾਟਨ ਸਾਡੇ ਜੇਸੀਬੀ ਰਵਚਰਨ ਬਰਾੜ ਜੀ ਉਹਨਾਂ ਨੇ ਕੀਤਾ ਸੀ ਤੇ ਉਹਨਾਂ ਦੇ ਨਾਲ ਸਾਡੇ ਤੋਂ ਸਾਡੇ ਚੀਫ ਪੈਟਰਨ ਜਿਹੜੇ ਕਿ ਮੁੰਬਈ ਤੋਂ ਸਪੈਸ਼ਲ ਇੱਥੇ ਪਹੁੰਚੇ ਸੀਗੇ, ਉਹ ਐਮਪੀ ਮੁੰਬਈ ਤੋਂ, ਉਹਨਾਂ ਦੇ ਕਰਮ ਕਮਲਾਂ ਨਾਲ ਕੀਤਾ ਗਿਆ ਸੀਗਾ।
ਅਗਲਾ ਉਪਰਾਲਾ ਕਦੋਂ ਕਰਨ ਦੇ ਉਮੀਦ ਰੱਖ ਸਕਦੇ ਹਾਂ?
ਭਾਜੀ, ਅੱਜ ਦਾ ਖਤਮ ਹੋਊਗਾ, ਅਗਲਾ ਉਪਰਾਲਾ ਅਸੀਂ ਜਲਦੀ ਜਲਦੀ ਹੀ ਕਰਾਂਗੇ। ਮਤਲਬ ਸਾਲ ਦੇ ਵਿੱਚ ਅਸੀਂ ਇੱਕ ਕੰਪੀਟੀਸ਼ਨ ਕਰਾਉਂਦੇ ਹੀ ਹੁੰਦੇ ਹਾਂ ਤੇ ਬਹੁਤ ਜਲਦੀ ਅਗਲੀਆਂ ਡੇਟਾਂ ਅਸੀਂ ਅਨਾਉਂਸ ਕਰਾਂਗੇ।
ਉਹ ਵੀ ਇਸੇ ਤਰ੍ਹਾਂ ਵੱਡੇ ਪੱਧਰ ਤੇ ਮੰਨਿਆ ਜਾਏਗਾ?
ਗੱਲ ਕਰੀਏ ਇਸ
ਬਿਲਕੁਲ ਬਿਲਕੁਲ, ਹੋ ਸਕਦਾ ਅਸੀਂ ਇੰਟਰਨੈਸ਼ਨਲ ਕੋਈ ਚੈਂਪੀਅਨਸ਼ਿਪ ਇੱਥੇ ਕਰਾਈਏ। ਸਾਡੀ ਕੋਸ਼ਿਸ਼ ਇਹੀ ਹੈ ਵੀ ਅਗਲਾ ਅਸੀਂ ਸਾਊਥ ਏਸ਼ੀਆ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਸਮੇਂ ਤੋਂ ਲਗਾਤਾਰ ਉਪਰਾਲੇ ਕਰ ਰਹੇ ਹੋ ਤੁਸੀਂ?
ਅਸੀਂ ਸਰ 2004 ਤੋਂ ਲੈ ਕੇ ਲਗਾਤਾਰ ਐਸੋਸੀਏਸ਼ਨ ਨਾਲ ਜੁੜੇ ਹੋਏ ਹਾਂ। 2009 ਚ ਅਸੀਂ ਪਹਿਲਾਂ ਮਿਸਟਰ ਇੰਡੀਆ ਇੱਥੇ ਲੁਧਿਆਣਾ ਦੇ ਵਿੱਚ ਕਰਾਇਆ ਸੀਗਾ ਤੇ ਉਸ ਤੋਂ ਲਗਾਤਾਰ ਅਸੀਂ ਹਰ ਸਾਲ ਕੋਈ ਨਾ ਕੋਈ ਵੱਡਾ ਇਵੈਂਟ ਇੱਥੇ ਕਰਵਾ ਰਹੇ ਹਾਂ।
ਨੌਜਵਾਨ ਹਰ ਸਾਲ ਵਾਧੇ 'ਚ ਹੀ ਆ ਰਿਹਾ ਵਾ ਤੇ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਕਿਤੇ ਨਾ ਕਿਤੇ ਅਸੀਂ ਸਮਾਜ ਨਾਲ ਜੁੜ ਰਹੇ ਹਾਂ?
ਦੇਖੋ, ਸਾਡੇ ਨਾਲ ਬਾਡੀ ਬਿਲਡਰਾਂ ਦੇ ਨਾਲ ਨਾਲ ਸਾਡੇ ਨਾਲ ਸਾਡੀ ਟੀਮ ਦੇ ਵਿੱਚ ਹਰ ਸਾਲ ਨਵੇਂ ਬੰਦੇ ਜੁੜਦੇ ਆ, ਜਿਹੜਾ ਸਾਨੂੰ ਸਾਥ ਦੇ ਰਹੇ ਆ। ਠੀਕ ਹੈ, ਸਾਡੇ ਜਿਹੜੇ ਸਪਾਂਸਰ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਨੇ ਚਾਹਾਂਗੇ ਕਿ ਹਰ ਸਾਲ ਸਾਡਾ ਉਹ ਸਾਥ ਦਿੰਦੇ ਆ ਤਾਂ ਜੋ ਅਸੀਂ ਐਡਾ ਵੱਡਾ ਇਵੈਂਟ ਕਰਾ ਸਕੀਏ। ਉਹ ਇੱਕ ਬਹੁਤ ਲੋਕ ਭਲਾਈ ਦਾ ਕੰਮ ਕਰਦੇ ਆ ਸਾਡੇ ਨਾਲ ਜੁੜ ਕੇ।
ਦੇ ਕਈ ਬੱਚੇ ਹੁੰਦੇ ਆ, ਗੇਮਸ ਦੇ ਵਿੱਚ ਆਉਣਾ ਚਾਹੁੰਦੇ ਆ, ਪਰ ਘਰੋਂ ਕਿਤੇ ਨਾ ਕਿਤੇ ਥੋੜੇ ਵੀਕ ਹੁੰਦੇ ਆ ਜਾਂ ਖੁਰਾਕ ਲਈ ਪੈਸੇ ਨਹੀਂ ਜਾਂ ਅੱਗੇ ਖੇਡਣ ਲਈ ਪੈਸੇ ਨਹੀਂ, ਉਹਨਾਂ ਲਈ ਕੀ ਉਪਰਾਲਾ ਤੁਹਾਡੇ ਵੱਲੋਂ?
ਸਰ, ਜਿਹੜੀ ਬਾਡੀ ਬਿਲਡਿੰਗ ਗੇਮ ਹੈ ਨਾ, ਇਹ ਅਮੀਰ ਬੱਚਾ ਨਹੀਂ ਕਰਦਾ ਕਿਉਂਕਿ ਇਹਦੇ ਵਿੱਚ ਬਹੁਤ ਮਿਹਨਤ ਲੱਗਦੀ ਹੈ ਤੇ ਮਿਹਨਤ ਜਿਹੜਾ ਗਰੀਬ ਆ ਉਹੀ ਕਰ ਸਕਦਾ ਵਾ। ਠੀਕ ਹੈ, ਇਸ ਕਰਕੇ ਸਾਡੇ ਨਾਲ ਜਿਹੜੇ ਗਰਾਊਂਡ ਵਾਲੇ ਬੱਚੇ ਹੀ ਜੁੜੇ ਹੋਏ ਆ ਤੇ ਜਿਹੜਾ ਸਾਡੇ ਨਾਲ ਅਪਰੋਚ ਕਰਦੇ ਆ, ਅਸੀਂ ਉਹਨਾਂ ਦੀ ਪੂਰੀ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਪਿੱਛੇ ਤੁਸੀਂ ਇੱਕ ਉਪਰਾਲਾ ਚਲਾਇਆ ਸੀਗਾ ਵੀ ਕੋਸ਼ਿਸ਼ ਕੀਤੀ ਸੀ ਆਪਣੇ ਵੱਲੋਂ, ਇੱਕ ਬਹੁਤ ਹੀ ਅਲੱਗ ਤਰ੍ਹਾਂ ਦੀ ਕੋਸ਼ਿਸ਼ ਸੀਗੀ ਜੋ ਸ਼ਾਇਦ ਹੀ ਸਾਡੇ ਕਹਿ ਸਕਦੇ ਹਾਂ ਕਿ ਸਾਡੀ ਨਿਗਾਹ ਦੇ ਵਿੱਚ ਵੀ ਲੈ ਕੇ ਚੱਲੀਏ ਕਿ ਪੱਤਰਕਾਰ ਭਾਈਚਾਰੇ ਦੀ ਨਿਗਾਹ 'ਚ ਕਿ ਇਹਨਾਂ ਨੂੰ ਸਰਕਾਰੀ ਨੌਕਰੀਆਂ ਦੇਣ ਦੀ ਆਵਾਜ਼ ਚੱਕੀ ਸੀ। ਉਹ ਉਪਰਾਲਾ ਹਾਲੇ ਤੱਕ ਹੁਣ ਤੱਕ
ਦੇਖੋ ਜੀ, ਪਿਛਲੀਆਂ ਸਰਕਾਰਾਂ ਨੂੰ ਅਸੀਂ ਬਹੁਤ ਵਾਰੀ ਦਰਖਾਸਤ ਕੀਤੀ ਸੀ ਵੀ ਸਟੇਟ ਦੇ ਵਿੱਚ ਜਾਂ ਕੋਈ ਨੌਕਰੀਆਂ ਦਿੱਤੀਆਂ ਜਾਣ, ਇੰਟਰਨੈਸ਼ਨਲ ਸੌਰੀ ਨੈਸ਼ਨਲ ਲੈਵਲ ਤੇ, ਜਿਵੇਂ ਰੇਲਵੇ ਹੋ ਗਈ, ਸਰਵਿਸਿਜ਼ ਹੋ ਗਈ, ਇਹ ਜਿਹੜੇ ਮਹਿਕਮੇ ਨੇ ਇਹ ਨੌਕਰੀਆਂ ਦਿੰਦੇ ਨੇ, ਪਰ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਬਾਡੀ ਬਿਲਡਰ ਨੂੰ ਪਿਛਲੇ ਕਈ ਸਾਲਾਂ ਤੋਂ ਕੋਈ ਨੌਕਰੀ ਨਹੀਂ ਦਿੱਤੀ ਗਈ। ਤਾਂ ਅਸੀਂ ਸਰਕਾਰ ਨੂੰ ਅਪੀਲ ਕਰਾਂਗੇ ਕਿ ਜਲਦੀ ਤੋਂ ਜਲਦੀ ਸਾਡੇ ਜਿਹੜੇ ਟੌਪ ਦੇ ਬਾਡੀ ਬਿਲਡਰ ਨੇ ਉਹਨਾਂ ਨੂੰ ਜੌਬ ਦਿੱਤੀ ਜਾਵੇ। ਜੇ ਬਾਕੀ ਦੇਸ਼ ਦੇ ਵਿੱਚ ਬਾਕੀ ਸਟੇਟਾਂ ਦੇ ਸਕਦੀਆਂ ਤੇ ਪੰਜਾਬ ਸਟੇਟ ਕਿਉਂ ਨਹੀਂ ਦੇ ਰਹੀ? ਇਹ ਸਰਕਾਰ ਵਾਸਤੇ ਅਪੀਲ ਹੈ ਵੀ ਸਾਡੇ ਬਾਡੀ ਬਿਲਡਰਾਂ ਨੂੰ ਸੰਭਾਲਿਆ ਜਾਵੇ।
Women's bodybuilding up to
15ਵਾਂ competition ਦੇ ਵਿੱਚ ਸ਼ਾਮਲ ਬਹੁਤ ਹੀ ਸਤਿਕਾਰਯੋਗ ਸਾਰੇ ਖਿਡਾਰੀ ਸਾਹਿਬਾਨ ਔਰ ਦਰਸ਼ਕ ਸਾਹਿਬਾਨ, ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼ਰਪਾਲ ਮੱਕੜ ਜੀ, ਐਮਐਲਏ ਸਾਹਿਬ ਬੈਠੇ ਨੇ ਸਾਹਮਣੇ, ਟੀਮ ਦੇ ਮੋਢੀ ਮੋਨੂ ਸਬਰਵਾਲ ਜੀ, ਨਵਨੀਤ ਜੀ, ਸਾਰੀ ਹੀ ਟੀਮ। ਜੋ ਕੁਦਰਤੀ ਸਾਨੂੰ ਦੇਣ ਹੈ ਆਪਣੀ ਸਿਹਤ ਨੂੰ ਸੰਭਾਲਣ ਵਾਸਤੇ, ਉਹ ਤੁਸੀਂ ਉਹਦੇ ਵਿੱਚ ਵੱਡਾ ਯੋਗਦਾਨ ਪਾ ਰਹੇ ਹੋ, ਕਿਉਂਕਿ ਹੈਲਥ is wealth. ਜੇ ਸਾਡੀ ਮਿਹਨਤ ਕਰਕੇ ਖਾ ਲਾਂਗੇ, ਪਰ ਜੇ ਸਿਹਤ ਨਹੀਂ ਠੀਕ ਤੇ ਫਿਰ ਸਾਹਮਣੇ ਪਈ ਰੋਟੀ ਵੀ ਨਹੀਂ ਖਾਧੀ ਜਾਂਦੀ। ਤੇ ਬਹੁਤ ਵਧੀਆ ਉਪਰਾਲਾ ਤੁਹਾਡਾ ਸਾਰਿਆਂ ਦਾ ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤੁਸੀਂ ਇਸੇ ਤਰ੍ਹਾਂ ਹੀ ਨੌਜਵਾਨਾਂ ਨੂੰ ਨਾਲ ਜੋੜ ਕੇ ਔਰ ਖੇਡਾਂ ਵੱਲ ਪ੍ਰੇਰਿਤ ਕਰੋ, ਕਿਉਂਕਿ
ਇਹ ਵੀ ਵੱਡਾ ਮੇਰਾ ਜੀ।
ਉਹ ਮੋਢਾ ਹੀ ਫਸ ਗਿਆ ਇਹ। ਚੱਲ ਆ ਮੇਰੀ ਕਰੀ ਫੋਟੋ ਕਰ।
ਕਰੀ ਫੜ ਫੋਨ ਇੱਧਰ ਭਾਈ।
ਰੁਕ ਜਾ ਭਰਾਵਾ।
ਇੱਧਰ ਫੜ ਯਾਰ ਭਾਈ, ਆ ਭਾਈ ਵਾਲਾ ਫੋਨ ਫੜ।
ਕੋਈ ਗੱਲ ਨਹੀਂ।
ਹਾਂਜੀ ਸਰ, ਅੱਜ ਜਿਹੜਾ ਇੰਡੀਅਨ ਸਟੇਡੀਅਮ ਦੇ ਵਿੱਚ 15ਵਾਂ ਮਿਸਟਰ ਇੰਡੀਆ ਕਰਵਾਇਆ ਜਾ ਰਿਹਾ।
ਅੱਜ ਮਿਸਟਰ ਇੰਡੀਆ ਕੀ ਮਹਾ ਸੰਗਰਾਮ ਹੋ ਰਿਹਾ। ਤੁਸੀਂ ਦੇਖੋ, 70 80 ਕਿਲੋ ਵਾਲੇ, 55 ਵਾਲੇ ਵੀ ਪਹਿਲਾਂ ਦੇਖਣ ਵਾਲੇ ਸੀ, ਥੋੜੇ ਜਿਹੇ ਲੇਟ ਹੋ ਗਏ ਵੀ 55 ਕਿਲੋ ਚ ਇੰਨੇ ਸੋਹਣੇ ਸੋਹਣੇ ਸਰੀਰ ਬਣਾਏ ਆ 2-2 3-3 ਸਾਲ ਲਾ ਕੇ ਮੁੰਡਿਆਂ ਨੇ ਮਿਹਨਤਾਂ ਕਰਕੇ। ਆ ਹੁਣ ਦੇਖ ਲਓ, ਜਿਹੜੀ 75 ਵਾਲੀ weight category ਚੱਲ ਰਹੀ ਆ, ਦੇਖ ਕੇ ਰੂਹ ਖੁਸ਼ ਹੁੰਦੀ ਆ, ਦੇਖ ਕੇ ਕਰੰਟ ਪੈਂਦਾ, ਦੇਖ ਕੇ ਐਨਰਜੀ ਆਉਂਦੀ ਆ ਇਹਨਾਂ ਨੂੰ ਦੇਖ ਕੇ। ਐਂ ਲੱਗਦਾ ਵੀ ਸਾਡੇ ਜਿਹੜਾ ਆਉਣ ਵਾਲਾ ਯੂਥ ਹੈ, ਉਹਨੂੰ ਇਹ ਡਾਇਰੈਕਸ਼ਨਾਂ ਦੇ ਰਹੇ ਨੇ। ਸੋ ਸਾਨੂੰ ਪ੍ਰਾਊਡ ਹੈ ਇਹਨਾਂ ਬਾਡੀ ਬਿਲਡਰਸ ਤੇ ਔਰ ਸਭ ਤੋਂ ਵੱਡਾ ਪ੍ਰਾਊਡ ਕਿਹਦੇ ਤੇ ਆ? ਸਾਡੇ ਪਦਮ ਸ਼੍ਰੀ ਪ੍ਰੇਮਚੰਦ ਡੇਗਰਾ ਜੀ। ਅੱਜ ਇਹ ਬੜੀ ਪੰਜਾਬ ਦੀ ਖੁਸ਼ਕਿਸਮਤ ਧਰਤੀ ਹੈ, ਸਾਡੀ ਸਟੇਜ ਦੇ ਉੱਤੇ ਤਿੰਨ ਤਿੰਨ ਅਰਜੁਨ ਅਵਾਰਡੀ ਸੀਗੇ, ਭਾਸਕਰ ਆਨੰਦ ਜੀ, ਉਸ ਤੋਂ ਬਾਅਦ ਸਾਡੇ ਪ੍ਰੇਮਚੰਦ ਡੇਗਰਾ ਜੀ, ਉਹਦੇ ਨਾਲ ਟੀਐਸ ਪੋਲੀ ਜੀ। ਇਹ ਤਿੰਨੋਂ ਅਰਜੁਨ ਅਵਾਰਡੀ ਸਟੇਜ ਦੇ ਉੱਤੇ ਇਸ ਇਵੈਂਟ ਨੂੰ ਕਰਵਾ ਰਹੇ ਨੇ, ਉਹਨਾਂ ਦੀ ਛਤਰ ਛਾਇਆ ਹੇਠ ਹੋ ਰਿਹਾ। ਔਰ ਸਾਡੇ ਮੇਨ ਜਿਹੜੇ ਨੇ ਜਨਰਲ ਸੈਕਟਰੀ ਵਰਲਡ ਚੇਤਨ ਪਠਾਰੇ ਜੀ, ਨਵਨੀਤ ਜੀ ਔਰ ਪੂਰੀ ਟੀਮ, ਸੋਢੀ ਸਾਹਿਬ, ਮੋਨੂ ਸਬਰਵਾਲ, ਸਾਰੀ ਟੀਮ ਲੱਗੀ ਆ। ਔਰ 25 ਲੱਖ 50 ਹਜ਼ਾਰ ਦੇ ਕੈਸ਼ ਪ੍ਰਾਈਜ਼ ਅੱਜ ਮੁੰਡੇ ਜਦੋਂ ਜਿੱਤ ਕੇ ਜਾਣਗੇ ਤਾਂ ਇਹਨਾਂ ਦੇ ਘਰ ਦੇ ਕੀ ਕਹਿਣਗੇ? ਅੱਛੇ ਪਾਸੇ ਲੱਗੋ। ਤੇ ਇਹਨਾਂ ਨੂੰ ਦੇਖ ਕੇ ਸਾਡਾ ਮਕਸਦ ਇੱਕੋ ਹੀ ਆ ਵੀ ਅਸੀਂ ਯੂਥ ਨੂੰ ਚੰਗੇ ਪਾਸੇ ਲਾਣਾ। ਚੰਗੇ ਪਾਸੇ ਕਿੱਦਾਂ ਲੱਗੇਗਾ? ਜਦੋਂ ਇਸ ਤਰ੍ਹਾਂ ਦੇ ਬੱਚਿਆਂ ਨੂੰ ਦੇਖੇਗਾ। ਸੋ ਸਭ ਦਾ thanks ਪੂਰੇ ਪੰਜਾਬ ਵਾਸੀਆਂ ਲਈ। ਅੱਜ ਤਾਂ ਬੜੀ ਪ੍ਰਾਊਡ ਵਾਲੀ ਗੱਲ ਹੈ ਕਿ ਪੂਰੇ ਹਿੰਦੁਸਤਾਨ ਦੀ ਧਰਤੀ ਤੋਂ ਅਲੱਗ-ਅਲੱਗ ਸਟੇਟ ਤੋਂ ਬੱਚੇ ਇੱਥੇ ਆਏ ਨੇ, ਆਫੀਸ਼ੀਅਲ ਇੱਥੇ ਆਏ ਨੇ। ਕੱਲ ਅਸੀਂ ਉਹਨਾਂ ਨੂੰ ਲੁਧਿਆਣਾ ਵੀ ਘੁਮਾਇਆ ਸਾਰਾ, ਦੇਖ ਕੇ ਬੜਾ ਮਨ ਖੁਸ਼ ਹੋਇਆ ਨਾ। ਕਹਿੰਦੇ ਅਸੀਂ ਬੜਾ ਨੈਗੇਟਿਵ ਸੁਣਿਆ ਸੀ ਪੰਜਾਬ ਵਾਸਤੇ, ਲੁਧਿਆਣੇ ਵਾਸਤੇ, ਲੇਕਿਨ ਅੱਜ ਦੇਖ ਕੇ ਮਨ ਖੁਸ਼ ਹੋ ਗਿਆ ਵੀ ਪੰਜਾਬ ਤੇ ਪੰਜਾਬੀ ਲੋਕ ਕਿੰਨਾ ਪਿਆਰ ਕਰਦੇ ਨੇ। ਸੋ ਇਸੇ ਤਰ੍ਹਾਂ ਦਾ ਪਿਆਰ ਅਸੀਂ ਜਦੋਂ ਦੂਸਰੀ ਸਟੇਟ ਜਾਂਦੇ ਹਾਂ, ਸਾਨੂੰ ਵੀ ਮਿਲਦਾ ਰਹੇ ਔਰ ਉਮੀਦ ਕਰਦਾ ਵੀ ਇਹਨਾਂ ਤੋਂ ਅਸੀਂ ਬੱਚਿਆਂ ਤੋਂ ਜਿਹੜੇ ਬਾਡੀ ਬਿਲਡਰ ਨੇ ਡਾਇਰੈਕਸ਼ਨਾਂ ਲੈ ਕੇ ਆਪਣੇ ਆਪ ਨੂੰ ਫਿਟ ਰੱਖੀਏ।
ਸਰ, ਜਿਹੜੇ ਅੱਜ ਜੱਜ ਸਾਹਿਬਾਨ ਆਏ ਹੋਏ ਨੇ, ਤੇ ਕਿਹੜੀ ਕਿਹੜੀ ਜਗ੍ਹਾ ਤੋਂ ਪਹੁੰਚੇ ਜਿਹੜੇ ਜੱਜ ਸਾਹਿਬਾਨ ਬੈਠੇ ਨੇ?
ਜੀ ਸਰ? ਜੱਜਸ ਸਾਹਿਬਾਨ ਸਾਰੀ 32 ਸਟੇਟ ਤੋਂ ਜੀ, 32 ਸਟੇਟ, 8 ਯੂਟੀ ਸਾਡੀ, ਸਾਰੇ ਜੱਜੇ ਅਲੱਗ-ਅਲੱਗ ਸਟੇਟਸ ਤੋਂ ਆਉਂਦੇ ਨੇ। ਔਰ ਤੁਸੀਂ ਦੇਖੋ, ਇਹ ਇੱਕ ਹੋਰ ਬੜੀ ਵੱਡੀ ਗੱਲ ਹੈ ਵੀ ਇਹਦੇ ਇੱਕ weight category 'ਚ ਤੁਸੀਂ ਕਦੀ ਬਾਡੀ ਬਿਲਡਿੰਗ ਦੇਖੋ, 10-15 ਮੁੰਡੇ ਹੁੰਦੇ ਨੇ। ਸਾਡੀ ਇਸ weight category 'ਚ ਇੱਕ ਇੱਕ weight ਦੇ ਵਿੱਚ 40 ਤੋਂ 50-50 ਮੁੰਡਾ, 70-70 ਮੁੰਡੇ ਆਏ ਨੇ। ਉਹਦਾ ਕਾਰਨ ਕੀ ਆ? ਇੱਥੇ ਪਾਰਸ਼ੈਲਿਟੀ ਨਹੀਂ ਹੈਗੀ, ਪਾਰਦਰਸ਼ਤਾ ਹੈਗੀ ਆ। ਪਾਰਸ਼ੈਲਿਟੀ ਕਿਸੇ ਨਾਲ ਨਹੀਂ ਹੈ, ਪਾਰਦਰਸ਼ਤਾ ਹੋਏਗੀ ਤਾਂ ਕਿ ਹਰ ਇੱਕ ਬੱਚਾ ਜਿਹੜਾ ਉਹਨੇ ਮਿਹਨਤ ਕੀਤੀ ਆ, ਕਈ ਵਾਰ ਤੇ ਤਿੰਨ ਤਿੰਨ ਚਾਰ ਚਾਰ ਵਾਰੀ ਉਹਨਾਂ ਨੂੰ ਰਿਵਿਊ ਦੇਣਾ ਪੈਂਦਾ, ਦੁਬਾਰਾ ਕਰਨਾ ਪੈਂਦਾ ਕਿ ਕਿਸੇ ਦਾ ਵੀ ਨਾ ਇਨਸਾਫੀ ਨਾ ਹੋਵੇ। Thank you.
ਲੱਗਦਾ ਜਿਵੇਂ ਅੱਜ ਕੱਲ੍ਹ ਜਿਹੜੇ ਨੌਜਵਾਨ ਇੰਨੇ ਸੋਹਣੇ ਸੋਹਣੇ ਲੱਗਦੇ ਪਏ ਹੈਗੇ ਨੇ।
ਉਹ ਅਸੀਂ ਚਾਹੁੰਦੇ ਸਾਡੇ ਪੱਤਰਕਾਰ ਵੀ ਇੱਦਾਂ ਸੋਹਣੇ ਸੋਹਣੇ ਬਣਨ, ਸਾਰੇ ਜਿੰਮਾਂ ਦੇ ਵਿੱਚ ਜਾਇਆ ਕਰਨ, ਸਾਰੇ ਭਰਾ ਸੋਹਣੇ ਸੋਹਣੇ ਬਣਨ। ਪਰ ਸੋਹਣੇ ਸੋਹਣੇ ਬਣਨਗੇ ਕਦੋਂ? ਜਦੋਂ ਲੋਹੇ ਨਾਲ ਘੁਲਣਾ ਪਏਗਾ, ਜਦੋਂ ਉੱਠ ਕੇ ਤੜਕੇ ਮਿਹਨਤਾਂ ਕਰਨੀਆਂ ਪੈਣਗੀਆਂ, ਜਦੋਂ ਟੇਸਟੀ ਫੂਡ ਛੱਡ ਕੇ ਸਿਰਫ ਬੋਇਲਡ ਖਾਣਾ ਔਰ ਅੱਛਾ ਫੂਡ ਜੋ ਨੇਚਰ ਨੇ ਦਿੱਤਾ ਸਾਨੂੰ, ਜੋ ਕੁਦਰਤ ਨੇ ਦਿੱਤਾ, ਉਹ ਖਾਵਾਂਗੇ ਤਾਂ।